ਦੁੱਖ ਨਾ ਹਮਕੋ ਦੁਖੀ ਇਸ ਤਰ੍ਹਾਂ ਭਾਈ ਉਹਨੂੰ ਕਿਹੜਾ ਦੁੱਖ ਹੈ ਉਹ ਤਾਂ ਦੁੱਖ ਹੰਤਾ ਸੁਖ ਰਾਸ ਦੁੱਖ ਨੂੰ ਹਰਨ ਵਾਲਾ ਹੈ ਦੁੱਖ ਨਾਸ਼ਕ ਹੈ ਦੁੱਖ ਮਿਟਾਉਣ ਵਾਲਾ ਹੈ ਤੇ ਸਾਬ ਕਹਿੰਦੇ ਨੇ ਜਿਹਦਾ ਮਿਰਦੀ ਇਹ ਵੇ ਤੇ ਜਿਹੜਾ ਉਹਦਾ ਸੇਵਕ ਬਣ ਜਾਏ ਫਿਰ ਉਹਨੂੰ ਕਾਹਦਾ ਦੁੱਖ ਰਹੇਗਾ ਇਹ ਜਿਹੜੀ ਬੇਨਤੀ ਨੂੰ ਬੜੀ ਸੁਹਿਰਦਤਾ ਨਾਲ ਸੁਣਿਆ ਜੇ ਸਾਡੇ ਕਹਿਣ ਵਾਲੇ ਸੱਜਣਾ ਨੇ ਬਹੁਤੀ ਵਾਰ ਸਾਧ ਸੰਗਤ ਇਸ ਗੱਲ ਨੂੰ ਗੁਮਰਾਹ ਕੀਤਾ ਖੈ ਮੈਨੂੰ ਗੁਸਤਾਖੀ ਮਾਫ ਕੀ ਨਾਮ ਜਪਣ ਵਾਲੇ ਨਿਤਨੇਮ ਕਰਨ ਵਾਲੇ ਉਹਨਾਂ ਦੇ ਤਨ ਤੇ ਦੁੱਖ ਨਹੀਂ ਆਏਗਾ ਇਹ ਤਾਂ ਖਸਮ ਦੀ ਬਾਣੀ ਕਹਿੰਦੀ ਖੈ ਕਿ ਭਾਈ ਇਹ ਤਾਂ ਕੱਪੜਿਆਂ ਦੀ ਖੇਡ ਹੈ ਇੱਕ ਕੱਪੜੇ ਲਾਉਨੇ ਆ ਤੇ ਦੂਜਾ ਪਾਉਨੇ ਆ ਦੁੱਖ ਸੁੱਖ ਦੋਏਦਰ ਕੱਪੜੇ ਪਹਿਰੈ ਜਾਏ ਮਨੁੱਖ ਪਰ ਉਹਨਾਂ ਕੋਲ ਇੱਕ ਵੱਡੀ ਬਰਕਤ ਗੁਰੂ ਪਾਸੋਂ ਮਿਲਦੀ ਹੈ ਕੀ ਸਤਗੁਰ ਕੋਏ ਦਇਆਲ ਤਾਂ ਦੁੱਖ ਨਾ ਜਾਣਿਆ ਉਹਨਾਂ ਦੇ ਸਰੀਰ ਤੇ ਹੋ ਸਕਦਾ ਪ੍ਰਾਪਤ ਸੀ ਕੋਈ ਕਰਮ ਸੀ ਉਸ ਕਰਮ ਕਰਕੇ ਕੋਈ ਸਰੀਰਕ ਦੁੱਖ ਜਾਂ ਮਾਨਸਿਕ ਦੁੱਖ ਕੋਈ ਬਣ ਗਿਆ ਪਰ ਉਹਨਾਂ ਦਾ ਸਿੱਧਕ ਉਹਨਾਂ ਦੀ ਦ੍ਰਿੜਤਾ ਉਹਨਾਂ ਦਾ ਭਰੋਸਾ ਕਾਇਮ ਰਹਿੰਦਾ ਹੈ ਉਹ ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਦਾ ਪੱਲਾ ਫੜਿਆ ਹੈ ਕੋਣੇ ਇੱਕ ਗੁਰੂ ਗੋਬਿੰਦ ਸਿੰਘ ਤੇ ਸਿੱਦਕ ਤੋਂ ਦੁੱਖ ਡਲਾ ਨਹੀਂ ਸਕੇਗਾ ਉਹ ਅਰਦਾਸ ਕਰਦੇ ਨੇ ਤੇ ਮਾਲਕ ਦੀ ਖੇੜ ਨਾ ਸਲਾਰਦੀਨ ਨੇ ਇਹੀ ਕਿਹਾ ਸੀ ਨਾ ਆ ਕੇ ਐ ਗੁਰੂ ਗੋਬਿੰਦ ਸਿੰਘ ਆਉਣ ਦਾ ਕੀ ਲਾਭ ਤੇ ਸਤਿਗੁਰ ਨੇ ਇੱਕ ਮੋਹਰ ਵਿਖਾਈ ਸੀ ਨਾ ਕਹਿਣ ਲੱਗੇ ਗੁਰੂ ਦੀ ਸ਼ਰਨ ਵਿੱਚ ਜਿਹੜਾ ਭਰੋਸੇ ਨਾਲ ਆਉਂਦਾ ਹੈ ਨਾ ਸਿੱਦਕ ਧਾਰ ਕੇ ਆਉਂਦਾ ਹੈ ਭਾਵਨਾ ਬਣਾ ਕੇ ਆਉਂਦਾ ਹੈ ਗੁਰੂ ਐਡੇ ਵੱਡੇ ਦੁੱਖ ਨੂੰ ਇੱਕ ਨਿੱਕਾ ਜਿਹਾ ਦੁੱਖ ਬਹੁਤੀ ਵਾਰ ਤਾਂ ਸੁਪਨੇ ਵਿੱਚ ਵੀ ਕੱਟ ਦਿੰਦਾ ਜੇ ਬਹੁਤੀ ਵਾਰ ਥੋੜੇ ਜੇ ਦੁੱਖ ਵਿੱਚ ਕਨਵਰਟ ਕਰਕੇ ਵੱਡਾ ਦੁੱਖ ਨਾਸ਼ ਕਰ ਦਿੰਦਾ ਅੱਜ ਸਵੇਰ ਦਾ ਸ਼੍ਰੀ ਮੁਖਵਾਕ ਵੀ ਆਇਆ ਸੀ ਪ੍ਰਭ ਕੀ ਸਰਣ ਸਗਲ ਭੈ ਲਾਥੇ ਦੁੱਖ ਬਿਨਸੇ ਸੁਖ ਪਾਇਆ ਦਇਆਲ ਖੁਆਪਾਰ ਬ੍ਰਹਮ ਸੁਆਮੀ ਸਤਗੁਰ ਪੂਰਾ ਧਿਆਇਆ ਜੀ